ਸੁੱਖ ਦੁੱਖ ਦਾ ਸੁਮੇਲ ਹੈ ਜ਼ਿੰਦਗੀ ਦਾ ਹਰ ਪਲ, ਹਰ ਪਹਿਲੂ ਤੇ ਉਮਰ ਦਾ ਹਰ ਪੜਾਅ। ਦੁੱਖ ਤਕਲੀਫਾਂ ਤੋਂ ਸੱਚੀ ਕਿਨਾਰਾ ਕਰ ਖੁਸ਼ੀਆਂ ਖੇੜੇ ਮੈਂ ਹਰ ਪਲ ਲੋਚਦਾ ਹਾਂ। ਆਪਣੇ ਮਤਲਬ, ਆਪਣੇ ਮਕਸਦ ਨੂੰ ਸੋਚਦਿਆਂ ਵਿਚਾਰਦਿਆਂ ਬਸ ਚੱਲਦਾ ਜਾ ਰਿਹਾ ਹਾਂ। ਮੈਂ ਕੀ ਸੀ, ਕੀ ਹਾਂ ਤੇ ਕੀ ਬਣਨਾ ਚਾਹੁੰਦਾ ਹਾਂ, ਹਰ ਪਲ ਇਹੀ ਸੋਚਦਾ ਹਾਂ। ਸੋਚਦਾ ਹਾਂ ਜ਼ਿੰਦਗੀ ਕਿੰਨੀ ਖੂਬਸੂਰਤ ਹੈ, ਕਿੰਨਾ ਕੁਝ ਸਿਖਾਉਂਦੀ ਹੈ, ਪੜ੍ਹਾਉਂਦੀ ਹੈ ਤੇ ਬਣਾਉਂਦੀ ਵੀ। ਪਰ ਫਿਰ ਵੀ ਹਰ ਵਕਤ ਸਿਰਫ ਸਕਾਰਾਤਮਕ ਹੀ ਸੋਚਣ ਤੋਂ ਆਪਣੇ ਆਪ ਨੂੰ ਕਿਉਂ ਸੰਕੋਚਦਾ ਹਾਂ? ਇਹ ਜ਼ਿੰਦਗੀ ਹੈ, ਸੱਚੀ ਬਹੁਤ ਖੂਬਸੂਰਤ ਹੈ। ਇਸ ਨੂੰ ਜਿਉਣਾ, ਮਾਣਨਾ ਤੇ ਜਿਉਂਦੇ ਜੀ ਇਸ ਨੂੰ ਜੀਣ ਦੀ ਜਾਂਚ ਸਿੱਖਣਾ, ਬਸ ਇਹੀ ਜ਼ਿੰਦਗੀ ਹੈ।